ਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel.
ਵਧੀਆ। YouTube ਮੈਂ ਕੱਢ ਜਾਊਂਗਾ ਮੈਂ।
ਸੋ ਅੱਜ ਅਸੀਂ ਆਪਣੇ ਘਰੇ ਆ, ਅੱਜ ਘਰੇ ਆਪਾਂ ਸਬਜ਼ੀ ਬਣਾ ਰਹੇ ਆ। ਦੇਖੋ, ਮੈਂ ਲੈ ਕੇ ਆਈ ਸੀ ਆਪਣੇ ਘਰੋਂ ਇਹ ਇੱਕ ਆਹ ਘੀਆ ਤੇ ਇਹ ਤੇ ਆਪਾਂ ਇੱਕ ਆਹ ਤੋਰੀਆਂ ਲੈ ਕੇ ਆਏ ਆ।
ਅੱਗੇ ਦੱਬੀ ਆ ਗਿਆ ਇਹ ਦੀ ਬਾਦੀ ਦੱਬੀ ਆ ਗਿਆ, ਦੱਬੀ ਆ ਗਿਆ, ਦੱਬੀ ਆ ਗਿਆ,
ਤੋਰੀਆਂ ਤਾਜ਼ੀਆਂ ਹੀ ਸੀਗੀਆਂ। ਪਹਿਲਾਂ ਸਾਨੂੰ ਕੋਈ ਸਬਜ਼ੀ ਬਣਾਉਣ ਨੂੰ ਨਹੀਂ ਦਿਖੀ ਸਵੇਰ,
ਦੱਬੀ ਆ ਗਿਆ, ਦੱਬੀ ਆ ਗਿਆ ਆਪਾਂ।
ਮੈਂ ਜਾਣਦੀ, ਮੇਰਾ ਢੱਕਣ ਦਾ।
ਸਾਨੂੰ ਸਵੇਰ ਦੀ ਪਹਿਲਾਂ ਤਾਂ ਕੋਈ ਸਬਜ਼ੀ ਬਣਾਉਣ ਨੂੰ ਨਹੀਂ ਦਿਖੀ ਤੇ ਉਹਦਾ ਅਚਾਨਕ ਮੰਮੀ ਨੇ ਉਹ ਚੱਕਿਆ ਦੂਜਾ ਲਿਫਾਫਾ, ਲਿਫਾਫੇ ਦੇ ਵਿੱਚ ਇਹ ਨਿਕਲ ਆਈਆਂ। ਸਾਨੂੰ ਚੇਤਾ ਹੀ ਨਹੀਂ ਸੀਗਾ ਕਿ ਇਹ ਵੀ ਹੈਗੀਆਂ ਆ। ਤੇ ਆ ਲੈ ਫੜ ਫੜ ਫੜ, ਨੰਨੂ ਨੂੰ ਫੁੱਲ ਝੜੀ ਚਲਾਤੀ ਆ।
ਕੱਲ ਦੱਸਦੀ।
ਨਾਨੀ ਦੀ ਹੈਪੀ ਦੀਵਾਲੀ ਅੱਜ ਆਈ ਆ, ਕਹਿੰਦਾ ਹੈਪੀ ਦੀਵਾਲੀ।
ਹੋਰ ਕੀ ਕਰ।
ਸੋ ਆਪਾਂ ਸਬਜ਼ੀ ਰੈਡੀ ਕਰਦੇ ਪਏ ਆ ਗਾਇਸ। ਸਬਜ਼ੀ ਰੈਡੀ ਸਾਡੀ ਹੋ ਜਵੇ ਤੇ ਫਿਰ ਆਪਾਂ ਉੱਧਰ ਦੀਦੀ ਹੁਣਾਂ ਘਰੇ ਜਾਣਾ ਹਜੇ ਮਾੜਾ ਜਿਹਾ। ਤੇ ਇਹ ਕੀ ਆ, ਸਬਜ਼ੀ ਥੱਲੇ ਲੱਗਣ ਦਾ ਡਰ ਆ, ਥੱਲੇ ਨਾ ਲੱਗ ਜਾਵੇ ਸਬਜ਼ੀ। ਨੰਨੂ ਪਟਾਕੇ ਚਲਾ ਰਹੇ ਆ,
ਇਹ ਇੰਜੇ ਨਹੀਂ ਦੱਸਿਆ।
ਅੰਦਰ ਲੈ ਜਾਓ ਨਾ। ਕੀ ਆ, ਏਦਾਂ ਨਾ ਰੱਖ, ਸਿੱਧੀ ਰੱਖ, ਸਿੱਧੀ। ਹਾਂ, ਸੋ ਇਹਨੂੰ ਬਣਨ ਨੂੰ ਤਾਜ਼ੀਆਂ ਤਾਜ਼ੀਆਂ ਆ, 2 ਮਿੰਟ ਚ ਬਣ ਜਾਣੀਆਂ। ਬਾਹਰ ਲੈ ਕੇ ਚਲੋ ਪੁੱਤ, ਉੱਥੇ ਉੱਥੇ। ਹਾਂ, ਵੈਰੀ ਗੁੱਡ। ਆ ਨੰਨੂ ਦੀ ਗੱਡੀ ਖੜੀ ਹੋਈ ਆ ਗਾਇਸ। ਹੈ ਨਹੀਂ ਨਹੀਂ, ਇੱਥੇ ਇੱਥੇ ਚਲਾ ਲਓ, ਏਦਾਂ ਏਦਾਂ ਗੋਲ ਗੋਲ ਘੁਮਾਓ। ਹੈ ਬਾਹਰ ਨਹੀਂ ਜਾਣਾ ਆਪਾਂ, ਕੋਈ ਨਾ, ਆਪਾਂ ਚੱਲਦੇ ਆ ਉਧਰ ਦੀਦੀ ਘਰੇ ਜਾਵਾਂਗੇ, ਠੀਕ ਆ? ਹਾਂ, ਮੰਮਾ ਮੁੰਡਾ ਲੈ ਕੇ ਅੰਦਰ ਚਲ ਗਏ ਆ ਤੇ ਮੈਂ ਕਿਹਾ ਚੱਲ ਮੈਂ ਸਬਜ਼ੀ ਬਣਾ ਲਵਾਂ। ਬਾਕੀ ਥੈਂ 'ਚ ਵੀ ਜਾਣਾ ਆ, ਪਰ ਅੰਕਲ ਹੁਣੀ ਅੱਜ ਆਏ ਨਹੀਂ ਆ ਕਿਉਂਕਿ ਉਹਨਾਂ ਦੇ ਜਗਰਾਤਾ ਆ ਤੇ ਜਗਰਾਤੇ ਦਾ ਕਰਕੇ ਉਹ ਅੱਜ ਆਏ ਨਹੀਂ। ਸਾਰੇ ਮੁੰਡੇ ਉੱਧਰ ਆ ਜਗਰਾਤੇ 'ਚ, ਵਿਚਾਰੇ ਬਿਜ਼ੀ ਹੋ ਗਏ ਆ। ਮਾਤਾ ਜੀ ਦਾ ਜਗਰਾਤਾ ਆ, ਮਹਾਮਾਈ ਜੀ ਦਾ। ਓਏ ਹੱਥ 'ਚ ਨਾ ਫੜ ਲਈ।
ਪਿੱਛੇ ਬਾਹਰ ਹੋਈ ਹੈ।
ਕੋਈ ਨਾ, ਇਹਨੂੰ ਮੈਂ ਰੱਖ ਦੇਣਾ ਇੱਥੇ ਸਾਈਡ ਤੇ, ਇਹਨੂੰ ਨਾ ਫੜੀ ਨਾ ਹੁਣ, ਠੀਕ ਆ?
ਜੋ ਦਾ ਪੱਕੇ।
ਹੋਰ ਮੁੰਡਾ ਸਾਡੇ ਦਾ ਇੱਕ ਵਾਰੀ ਸ਼ੇਡ ਜਿਹੜੀ ਪੈ ਜਾਂਦਾ ਨਾ, ਉਹ ਚੀਜ਼ ਦੇ ਸ਼ੇਡ ਪੈ ਹੀ ਜਾਂਦਾ।
ਦਾਦੀ, ਦਾਦੀ ਕਿੱਥੇ ਹੋਈ? ਦਾਦੀ।
ਹਾਂ, ਦਾਦੀ ਅੰਦਰ, ਦਾਦੀ ਅੰਦਰ। ਮੈਂ ਕਿਹਾ ਚੱਲ ਨਿਆਣੇ ਨੂੰ ਇੰਨਾ ਕੁ ਚਾਅ ਹੁੰਦਾ ਆ, ਉਹਨੂੰ ਬਣਾ ਦਿੰਦੇ, ਚਲਾ ਦਿੰਦੇ ਆ। ਸੋ ਗਾਇਸ, ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਰੋਟੀ ਖਾ ਕੇ ਹੋ ਚੁੱਕੇ ਆ ਫਰੀ ਤੇ ਮੰਮਾ ਤੇ ਇੱਧਰ ਸਨਵੀਰ ਸਾਡੇ ਦੋਨੋਂ ਜਾਣੇ ਲੰਮੇ ਪਏ ਹੋਏ ਆ ਤੇ ਉਹ ਉੱਧਰ ਪੋਟੀ ਤੇ ਠੱਕ ਚੜਨ ਦੇ ਆ। ਇੱਕ ਤਾਂ ਕੈਮਰਾ ਜਿਹੜਾ ਨਾ ਸਾਡਾ ਮਨਵੀਰ ਸਾਰੇ ਖਰਾਬ ਕਰ ਦਿੰਦਾ। ਆ ਗਈ, ਆ ਗਈ, ਆ ਗਈ, ਆ ਗਈ ਭਰਾਵਾ ਦੇ ਆ ਗਈ ਜੀ। ਗਾਇਸ, ਹੁਣ ਆਪਾਂ ਚੱਲੇ ਆ ਆਪਣੇ ਪਲਾਟ ਦੇ ਵਿੱਚ ਤੇ ਮੰਮਾ ਕਹਿੰਦੇ ਕਿ ਮੈਂ ਕਿੰਨੇ ਦਿਨਾਂ ਤੋਂ ਪਲਾਟ ਨਹੀਂ ਦੇਖਿਆ ਸੀ। ਹੁਣ ਅਸੀਂ ਪਲਾਟ 'ਚ ਚੱਲੇ ਆ। ਬਾਹਰ ਧੁੱਪ ਬਹੁਤ ਜ਼ਿਆਦਾ ਹੋਈ ਪਈ ਆ, ਫਿਰ ਵੀ ਅਸੀਂ ਆਪਣੇ ਬੇਬੀ ਨੂੰ ਕਵਰ ਕਰਕੇ ਰੱਖਿਆ ਹੋਇਆ, ਸੌਕਸਾਂ ਵਗੈਰਾ ਪਾ ਪੂ ਕੇ ਐਨ।
ਹਾਜੀ ਬਾਤ ਲੈ ਬਾਹਰ। ਹਾਜੀ ਬਾਤ ਲੈ। ਬਹੁਤ ਹੋ ਅਜੂਰ ਬਾਏ ਬਾਏ ਬਾਪੇ।
ਕੈਪ ਇਹ ਲੈਂਦਾ ਨਹੀਂ ਉਹ। ਕੀ
ਮੈਂ ਬਹੁਤ ਬਾਏ ਮੈਂ।
ਬੂਟ ਪਾਏ ਮੈਂ ਇੱਥੇ ਤੱਕ ਵੀ ਆਉਣਾ ਹੁੰਦਾ ਨਾ, ਕਹਿੰਦਾ ਮੈਨੂੰ ਬੂਟ ਦਿਓ ਪਾਉਣ ਲਈ।
ਬਹੁਤ ਬਾਏ ਆਪਾ।
ਤੁਰਿਆ ਦੇਖੋ ਕਿੱਦਾਂ
ਬਹੁਤ ਬਾਏ ਆਪਾ। ਕਾਕੇ।
ਲੈ। ਸੋ ਹੁਣ ਆਪਾਂ ਚੱਲੇ ਆਂ ਪਲਾਟ ਦੇ ਵਿੱਚ। ਪਲਾਟ ਤੋਂ ਬਾਅਦ ਹੁਣ ਅਸੀਂ ਥੋੜ੍ਹਾ ਟਾਈਮ ਆਂਟੀ ਹੁਣਾਂ ਕੋਲ ਬੈਠਾਂਗੇ। ਘਰੇ ਸਾਰਾ ਦਿਨ ਅਸੀਂ ਬੋਰ ਹੁੰਦੇ ਰਹੀਦਾ।
ਉਹਨਾਂ ਦਾ ਵਿਚਾਰਿਆਂ ਦਾ ਬਹੁਤ ਲਾਗੇ ਆਸਰਾ ਹੈ।
ਹਾਂਜੀ, ਸਹੀ ਗੱਲ ਆ।
ਆਂਟੀ ਉਹਨਾਂ ਦਾ, ਮਿਸਤਰੀਆਂ ਨੂੰ ਉਹਨਾਂ ਨੇ ਵਿਚਾਰਿਆਂ ਲਾਗੇ ਦੇ।
ਹਾਂ ਮੰਮਾ, ਨੰਨੇ ਦੀ ਬੋਤਲ ਚੱਕ ਲਈ ਦੂਜੇ ਦੀ, ਬਸ ਸਹੀ ਆ।
ਅੱਛਾ।
ਤੇ ਉਹ ਵਿਚਾਰੇ ਚਾਹ ਚੂ ਦੇ ਦਿੰਦੇ ਹੁੰਦੇ ਕਿਸੇ ਟਾਈਮ ਜਦੋਂ ਅਸੀਂ ਨਹੀਂ ਹੋਈਦਾ ਘਰੇ, ਤੇ ਮਿਸਤਰੀਆਂ ਨੂੰ ਚਾਹ ਵਗੈਰਾ ਦੇ ਦਿੰਦੇ ਹੁੰਦੇ ਆ।
ਮਿਸਤਰੀਆਂ ਦਾ ਨਾਲ।
ਸਨਵੀਰ,
ਹਾਏ ਮੇਰੀ ਬਾਂਹ।
ਸਨਵੀਰ ਨੇ ਇਹਨੂੰ ਕੁੱਕੀ ਚੜੀ ਨੀਂਦ ਦੀ। ਨੀਂਦ ਆਈ ਆ, ਨੀਂਦ ਆਈ ਆ, ਗੰਦਾ ਕਾਕਾ
ਇਹ ਤਾਲੀ ਲੱਗੀ ਆ ਪੀਜੇ ਦੀ ਦਗਨ।
ਹੈ।
ਗੜੀ ਹੋਇਆ।
ਸੋ ਹੁਣ ਮੰਮਾ ਆਏ ਪਲਾਟ ਦੇ। ਨਹੀਂ ਨਹੀਂ, ਇੱਧਰ ਸਾਰੇ ਕੀਤਾ ਹਦੇ, ਉੱਧਰ ਤੱਕ ਸਾਰੇ ਕੀਤਾ। ਆ ਜਾ ਮਨਵੀਰ।
ਮੈਂ ਕਿਹਾ ਇਹਨਾਂ ਤੇ ਨੀ ਕੀਤਾ, ਇੰਨਾ ਕੁ ਹੋਇਆ ਨਾ।
ਹਾਂ ਦੇਖੋ, ਹਾਂ ਹਜੇ ਇੰਨਾ ਕੀ ਹੋਇਆ ਆ। ਮੈਨੂੰ ਲੱਗਦਾ ਪਹਿਲਾਂ ਹੀ ਸਾਈਡਾਂ ਭਰਨਗੇ, ਫਿਰ ਵਿਚਕਾਰੇ ਆਣਗੇ।
ਫੇਰ ਹੀ ਆਉਣਾ
ਜੀ ਮੱਦਾ ਕੇ ਲਈ
ਜੈ ਮਾਤਾ ਕਰੀਏ ਕਹਿੰਦਾ ਆਪਾਂ ਇੱਥੇ। ਆ ਇੱਧਰ ਵੀ ਵੱਡੇ ਆ ਦੇਖੋ, ਕਿ ਸੇਮ ਹੀ ਆ, ਫੱਟਿਆਂ ਕਰਕੇ ਲਾਦੇ ਆ ਜਾਂ ਸੇਮ ਹੀ ਆ?
ਹੈ।
ਸੇਮ ਹੀ ਆ, ਸੇਮ ਹੀ ਆ। ਨਹੀਂ ਨਹੀਂ, ਇਹ ਵੱਡੇ ਆ ਦੋਨੋਂ ਇੱਧਰਲੇ, ਉਹ ਛੋਟੇ ਆ। ਹਾਂਜੀ
ਅੱਜ ਕੰਮ ਕਰਦਾ, ਅੱਜ ਕੰਮ ਕਰਦਾ ਮੈਂ।
ਅੱਜ ਕੰਮ ਕਰਦਾ
ਹਾਂ, ਕੰਮ ਕਰਦਾ ਹੈ।
ਹਾਂ।
ਸਾਡਾ ਨੰਨੂ, ਕੰਮ ਕਰਦਾ ਜੀ।
ਹਾਂਜੀ, ਬਾਹਰ ਗਈ ਅਸੀਂ।
ਆ ਸ਼ਾਰਟ ਦੇ ਲੋ ਚਲਾਇਆ ਸੀ ਅਸੀਂ, ਇਹ ਬੰਨਾ ਸੀ ਦੂਜਾ ਕੀ ਹੁੰਦਾ ਮੋਰ ਹੈ ਅੰਮੀ,
ਆ ਦੇ ਡੱਬੀ ਸੀਗੀ, ਇਹਦੇ ਚ ਪਤਾ ਨੀ
ਇਹਦਾ ਮੋਰ ਬਣਨਾ ਸੀ।
ਦੇਖਾ ਧੱਕਾ ਵੀ
ਕਿੱਥੇ ਗਈ।
ਹਾਂ ਪਤਾ ਉੱਧਰ ਰੱਖ ਕੇ ਆਓ, ਜਾਓ ਉੱਥੇ ਰੱਖ ਕੇ ਆਓ।
ਪਿੱਛ ਪਾਕੀ ਜਾਈ ਦੀ, ਪਿੱਛ ਪਾਕੀ ਜਾਈ ਦੇ ਮੈਂ।
ਹੈਂ ਹਾਂ ਪਟਾਕੇ ਚਲਾਵਾਂਗੇ, ਪਹਿਲਾਂ ਉਹ ਉੱਥੇ ਰੱਖ ਕੇ ਆ ਜਾ, ਉੱਥੇ ਰੱਖ ਕੇ ਆਉਣੇ ਆ ਉੱਥੇ।
ਪੈਰ ਤੇ ਨਾ ਮਾਰ ਦੇਈਂ, ਸੱਟ ਲਾ ਲੈਣੀ।
ਕੁਝ ਬਹੁਤ ਬਾਰ ਹੋਇਆ ਬੱਤਾ।
ਬੱਟਾ ਭਾਰੀ ਹੋਇਆ ਨਾ, ਜਾ ਉੱਥੇ ਰੱਖਣਾ ਫਿਰ, ਉਹ ਉੱਥੇ ਉੱਥੇ।
ਹਾਂ। ਠੀਕ
ਹਾਂ
ਸਰੀਆ ਦੇ ਕਿੱਥੇ ਪਿਆ ਵੀ ਆ ਵੀ ਟੋਟਾ ਹੈ।
ਇੱਥੇ ਰੱਖ ਦੇ, ਇੱਥੇ ਇੱਥੇ ਰੱਖ ਦੇ।
ਨਹੀਂ ਕੰਮ ਕਰਦਾ ਮੈਂ।
ਮੈਂ ਕਹਿੰਦੀ ਆ ਵੀ ਟੋਟਾ ਚੱਕ, ਆ ਵੀ ਚੱਕ, ਇੱਧਰ ਨੂੰ ਆ ਸਰੀਏ ਦੇ।
ਹਾਂਜੀ ਕਿਹੜਾ? ਅੱਛਾ
ਅੰਦਰ ਹੋਏ ਤੇ ਬੈਠਾ ਹੋਇਆ।
ਮੰਮਾ ਬੈਠ ਚੁੱਕੇ ਆਣ ਕੇ ਪਲਾਟ ਦੇ ਵਿੱਚ। ਓਏ ਨੰਨੂ
ਉਹ ਮੁੰਡਿਆ ਮਾਰ।
ਚੱਲ ਆਇਆ ਮਨਵੀਰ, ਆ ਫੜ ਲਓ ਆਪਣੀ ਬੋਟਲ। ਚਲੋ ਇਹਨੂੰ ਹੁਣ ਆਪੇ ਫੜੋ, ਥੋੜੇ ਟਾਈਮ ਤੱਕ ਇਹਨੇ ਆਪੇ ਹੀ ਆਪੇ ਫੜੋ।
ਇੱਥੇ ਸਾਹ ਬਥੇਰੀ ਆ।
ਹਾਂ ਇੱਥੇ ਛਾਂ ਬਥੇਰੀ ਆ। ਇਹਨੂੰ ਚੱਕੋ, ਅਸੀਂ ਚੱਲੇ ਆ।
ਰਹਿੰਦੀ ਆ ਇੱਥੇ ਕਿ ਲਿਜਾਣਾ ਹੈ?
ਕੀ ਨਹੀਂ ਲੈ ਜਾਂਦੇ ਆ। ਆ ਜਾਓ।
ਉਹ ਬਸ
ਕੀ ਹੋਇਆ ਮਨਵੀਰ? ਉਹ ਚੱਕ ਲਿਆ ਆਪਣੀ ਬੋਟਲ,
ਕੋਣ ਬਾਬਾ।
ਕਹਿੰਦਾ ਦੇ ਦੇ ਕਿੱਦਾਂ ਖਲਾਰੇ ਆ ਦੇ।
ਚੱਕ ਲਿਆ ਬੋਟਲ।
ਆਹ ਵੀ ਸਰੀਆ ਪਿਆ ਹੈ, ਇਹਨੇ ਨਾਲ ਮਹਿੰਦੀਆਂ ਟੁੱਟ ਜਾਂਦੀ।
ਚਲੋ ਜੀ
ਚਲੋ ਜੀ,
ਨੰਨੂ, ਅਸੀਂ ਨੰਨੂ ਨੂੰ ਛੱਡ ਆਏ ਆ ਗਾਇਸ। ਨੰਨੂ ਸਾਡਾ ਗੰਦਾ ਪੁੱਤ ਆ,
ਚਲੋ ਜੀ।
ਨੰਨੂ ਸਾਡਾ ਗੰਦਾ ਪੁੱਤ, ਸਨਵੀਰ ਸਾਡਾ ਸੋਹਣਾ ਪੁੱਤ
ਮੈਂ ਵੀ ਸੋਣਾ ਹੋਇਆ, ਮੈਂ ਵੀ ਸੋਣਾ ਹੋਇਆ।
ਹੈ। ਕੌਣ ਤੂੰ ਸੋਹਣਾ ਹੋਇਆ?
ਹਾਂ, ਸੋਣਾ।
ਤੂੰ ਸੋਹਣਾ ਆ?
ਅੱਜੂ ਹੀ ਕਰਦੇ ਆ।
ਹੈ
ਉਹ ਦੀ ਗੋ ਮਾਤਾ ਦੀ,
ਗਊ ਮਾਤਾ,
ਉਹ ਦੀ ਗੋ ਮਾਤਾ ਦੀ ਗੋ।
ਇਹਨੂੰ ਗਊ ਮਾਤਾ ਕਿੰਨੇ ਦੱਸਿਆ ਮੰਮੀ?
ਉਹ ਗਾਉਂ ਕੌਣ ਕਰਦਾ?
ਗਊ ਮਾਤਾ।
ਹੈਲੋ ਕਾਕੇ, ਨੰਨੂ ਪੈਰਟ ਇੱਧਰ ਦਿਖਾਓ, ਪੈਰਟ ਇੱਧਰ ਦਿਖਾ ਦਿਓ।
ਬੀਜਿਆ
ਓਦਾਂ ਹੀ ਸੀ ਸੁੱਟਿਆ। ਦੀਵਾਲੀ ਵਾਲੇ ਦਿਨ ਲਿਆਂਦਾ ਸੀ, ਮੈਂ ਕਿਹਾ ਇੱਥੇ ਸੁੱਟ ਦਿੰਦੇ ਆ, ਚੂਹੀਆਂ ਨੂੰ ਮੂੰਹ ਮਾਰਦਾ।
ਹੈਂ, ਕਿੰਨਾ ਸੋਹਣਾ ਪੈਰਟ ਆ ਨਾ।
ਹੋ ਗਿਆ
ਹੈਂ?
ਹਾਂ,
ਹੋ ਗਿਆ।
ਕਿੰਨਾ ਵਧੀਆ ਪੈਰਟ ਆ।
ਫੁੱਲ ਗਿਆ।
ਹਾਂ, ਵਾਓ। ਆ ਦੇ ਆ ਦੇ ਗਾਵਾਂ। ਅਨੰਨੂ ਕੀ ਆ?
ਜੁੱਤੀ ਲਾ ਲਈ ਮੈਂ।
ਗਾਂ ਆ?
ਸੱਚੀ ਦਿਲ ਨੂੰ ਹੁਣ ਤਾਂ ਹੋਰ ਤਰ੍ਹਾਂ ਹੋਈ ਪਈ ਆ।
ਨੰਨੂ ਮੈਂ ਕੀ ਕਹਿੰਨੀ ਆ, ਮਨੂ ਇਹ ਕੀ ਕਰਦੀ ਆ?
ਕੀ ਪਤਾ ਮੇਰੇ ਤੋਂ ਆ ਵੀ ਨਹੀਂ
ਹਾਂ।
ਮਨੂ ਇਹਨਾਂ ਨੇ ਉਹ ਕੀ ਕੀਤਾ? ਆਏ ਹਾਏ ਸ਼ੀਸ਼ੀ, ਉਹ ਕੀ ਕੀਤਾ ਉਹਨੇ?
ਕੁੜੀਆਂ ਆਈਆਂ ਸੀ। ਆਈਆਂ ਨੀ ਕੋਈ ਵੀ।
ਹਾਂਜੀ ਜੀ, ਮੰਮੀ ਲੱਗੇ ਅਦਰਕ ਵਾਲੀ ਚਾਹ ਪੀਣ।
ਉਹ ਮੈਂ ਕਿਹਾ ਅਦਰਕ ਵਾਲੀ ਬਣਾ ਕੇ ਪੀਣੀ ਆ। ਭੈਣ ਨੂੰ ਪਿਆ ਹਾਂ।
ਮੰਮੀ ਅਦਰਕ ਵਾਲੀ ਲੱਗੇ ਪੀਣ ਚਾਹ। ਸਾਡਾ ਸਨਵੀਰ ਲੰਮੇ ਪਿਆ, ਦੇਖੋ ਜੀ, ਗੱਗੋ ਸਾਡੀ ਸਨਵੀਰ ਮਨਵੀਰ ਸਾਡਾ ਖੇਡਣ ਦਿਆ ਆ।
ਹਾਂ।
ਉਧਰ ਗਾਵਾਂ ਮੱਝਾਂ ਆ, ਉਧਰ ਉਹਨਾਂ ਦੀ ਰੇਤਾ ਬੱਜਰੀ ਪਈ ਹੋਈ, ਉੱਥੇ ਖੇਡੀ ਜਾਂਦਾ ਬਸ। ਮਿੱਟੀ 'ਚ ਜ਼ਿਆਦਾ ਖੁਸ਼ ਰਹਿੰਦਾ
ਮਿੱਟੀ ਦਾ ਇਹਦੀ ਖਲੈਰ ਆ, ਸਿਰ ਸੁਰ ਭਰਿਆ ਉਹਨੂੰ ਚੰਗਾ
ਹੈਂ। ਉਹ ਵੀ ਤਾਂ ਗੱਲ ਆ,
ਸਿਰ। ਆਏ।
ਔਖਾ ਹੀ ਆ ਇਹਦਾ ਵੀ, ਔਖਾ ਹੀ ਆ।
ਹੈਂ। ਹਮ।
ਚੱਲ ਕੋਈ ਨਾ, ਜੇ ਸਿਆਣਾ ਹੋਵੇ ਏਦਾਂ ਹੀ ਇਹ, ਜੇ ਇੰਨੇ ਕੁ ਉਮਰ 'ਚ ਨਿਆਣਾ ਸਿਆਣਾ ਹੋਵੇ ਤਾਂ ਘਾਟੇ ਕਾਹਦੇ ਆ।
ਇੰਨੀ ਕੁ ਉਮਰ 'ਚ ਕੋਈ ਵੀ ਨਹੀਂ ਹੁੰਦਾ ਸਿਆਣਾ। ਜਦੋਂ ਵੱਡੀਆਂ ਉਮਰਾਂ ਦੇ ਹੋ ਜਾਂਦੇ, ਉਦੋਂ ਵੀ ਨਹੀਂ ਸਿਆਣਪਣ ਹੁੰਦਾ।
ਉਹੀ ਤਾਂ ਗੱਲ ਆ। ਆਹ ਪੀਂਘ ਪਈ ਹਜੇ ਇਹਨੇ ਪੀਂਘ ਨਹੀਂ ਦੇਖੀ ਮਨਵੀਰ ਨੇ, ਨਹੀਂ ਤੇ ਇਹਨੇ ਡਿੱਗ ਜਾਣਾ ਸੀ।
ਆਹੋ ਅੜੀਏ, ਰਹਿਣ ਦੇ, ਇਹਨੂੰ ਨਾ ਦਿਖਾਈ।
ਇਹ ਉਦਣ ਕਹਿੰਦਾ ਸੀਗਾ ਦੇਖਣ ਨੂੰ।
ਆਹਾਂ।
ਕਹਿੰਦਾ ਸੀ, ਕਹਿੰਦਾ ਮੈਂ ਬਹਿਣਾ ਉੱਥੇ। ਮੈਂ ਕਿਹਾ ਨਹੀਂ, ਆਪਾਂ ਨਹੀਂ ਜਾਣਾ। ਉਹਨੂੰ ਚੇਤਾ ਆ, ਉਹ ਚੇਤਾ ਭੁੱਲ ਗਿਆ, ਓਦਾਂ ਹੈ ਨਹੀਂ ਉਹਨੂੰ ਚੇਤਾ।
ਜਾਂ ਬੂਟ ਬਾਟ ਭਰ ਲਏ ਹੋਣੇ ਰੇਤਾ ਨਾਲ ਸਾਰੇ।
ਜੇ ਹੁਣ ਇੱਥੇ ਨਿਆਣਾ ਕੋਈ ਆ ਗਿਆ ਨਾ, ਜੇ ਉਹ ਪੀਂਘ ਤੇ ਬਹਿ ਗਿਆ ਤੇ ਇਹਨੇ ਖੇਡਣ ਲੱਗ ਜਾਣਾ।
ਹਾਂ।
ਇਹਨੂੰ ਫੜਿਓ ਮਾੜਾ ਜਿਹਾ।
ਹਮ।
ਆ ਜਾਓ ਅੰਦਰ ਚੱਲ। ਹਾਂਜੀ ਜੀ, ਮੰਮਾ ਇੱਥੇ ਖੜ ਚੁੱਕੇ ਆ, ਇੱਧਰ ਲੱਗਾ ਹੋਇਆ ਟੀਵੀ, ਚਾਹ ਸਾਡੀ ਬਣਦੀ ਪਈ ਆ। ਮਨਵੀਰ ਸਾਡੇ ਬਾਹਰ ਪੈਰਟ ਨੂੰ ਲੱਗਾ ਹੋਇਆ। ਹਾਂ, ਬਹੁਤ ਪਿਆਰੀ ਜਗ੍ਹਾ ਬਣਾਈ ਹੈ ਨਾ। ਉਦਣ ਬਹੁਤ ਸੋਹਣੀ ਲੱਗਦੀ ਸੀ ਜਗ੍ਹਾ।
ਇੱਥੇ ਬੈਂਚ ਬੰਦਾ ਏਦਾਂ ਲਾ ਕੇ।
ਹੂੰ।
ਕਿੱਥੇ ਤੇਰੇ ਪੱਤਾ ਮਾਰਿਆ ਉਹਨਾਂ ਨੇ? ਮੈਂ ਤਾਂ ਦੇਖਿਆ ਨੀ।
ਕਿੱਥੇ ਮਾਰਿਆ?
ਉੱਥੇ ਆ ਜਾਓ।
ਆ ਜਾਓ।
ਮੈਨੂੰ ਲੈ ਕੇ ਜਾ। ਤੇਰੇ ਮਾਰਿਆ?
ਚਲੋ, ਆ
ਆ ਫੜਿਓ ਮਾੜਾ।
ਜਾਓ ਲੜਾਈ ਕਰਕੇ ਆਓ ਮਾਂ ਪੁੱਤ ਜਾ ਕੇ।
ਅੱਗੀ ਲੱਗਦੀ ਮਿੱਟੀ ਮਿੱਟੀ ਨਹੀਂ ਹੈਗੀ।
ਆਈ ਮੈਂ।
ਜਾ ਕੇ ਆਓ ਦੋਨੇ ਜਣੇ।
ਆ ਚੱਲ ਮੈਨੂੰ ਛੱਡ ਤਾਂ ਦੇ ਵੇ।
ਲੈ ਕੀ ਕਰੂ।
ਜਾਓ ਜਾਓ ਦੋਨੇ ਜਣੇ।
ਚੱਲ, ਕਿਹਨੇ ਮਾਰਿਆ ਤੇਰੇ?
ਆ ਜਾਓ।
ਦੱਸ ਮੈਨੂੰ ਜਲਦੀ ਦੱਸ। ਮੈਂ ਦੱਸ ਦੇਣਾ। ਮੈਂ ਤਾਂ ਸੌਂ ਗਈ ਸੀ ਕਿ ਮੈਨੂੰ ਨੀਂਦ ਆ ਗਈ। ਸੌਣ ਦਿੰਦੇ ਹੀ ਨਹੀਂ ਆ। ਸੌਣਾ ਕੀ ਆ।
ਉਹਨੇ ਵਾਲਾ ਕੁੜੀ ਹੈ, ਉਹਨੇ ਵਾਲਾ ਕੁੜੀ ਹੈ, ਉਹਨੇ।
ਦੱਸ ਕਿਹੜੀ ਕੁੜੀ ਨੇ? ਉਹ ਕੁੜੀ ਨੇ ਮਾਰਿਆ? ਐ ਵੀ ਕੁੜੀ ਹੈ ਮਾਰਿਆ ਤੂੰ। ਆ ਜਾ। ਕੁਛ ਨਹੀਂ ਕਰਨਾ। ਮਾਰਿਆ ਇਹਨੇ ਮਾਰਿਆ?
ਹਾਂ, ਉਹਨੇ ਮਾਰਿਆ, ਉਹਨੇ ਮਾਰਿਆ, ਉਹਨੇ
ਇਹਨੇ ਮਾਰਿਆ? ਕਿੱਥੇ ਮਾਰਿਆ? ਕਿੱਥੇ ਮਾਰਿਆ? ਕਿੱਥੇ ਮਾਰਿਆ? ਉਹਨੇ ਵੀ ਮਾਰਿਆ?
ਇੱਥੇ ਬਾਲਾ
ਇੱਥੇ ਮਾਰਿਆ? ਓਏ ਹੋਏ,
ਗਾਈ ਖਾਈ
ਮਜ਼ਾਕ ਕਰਦਾ ਇਹ, ਸ਼ਰਾਰਤੀ ਬਹੁਤ ਆ।
ਮੁਝੇ ਬਹੁਤ ਹੀ ਆਈ ਗਈ ਹੋਈ
ਕਹਿੰਦਾ ਜਾ ਉਹਨਾਂ ਨੂੰ ਕਹਿ ਕੇ ਆ ਵੀ ਇਹਨਾਂ ਨੇ ਮੇਰੇ ਮਾਰਿਆ।
ਮੈਂ ਬਹੁਤ ਹੀ ਆਈ ਬਹੁਤ ਹੀ ਗਈ
ਕਿੱਦਾਂ, ਠੀਕ ਠਾਕ ਆ? ਆ ਸਾਡੀ ਭੇਡੋ ਪਿੱਡੂ ਪਿੱਡੂ।
ਗਦਾ ਗਾ ਗੂ ਗੂ
ਇੱਧਰ ਆ ਦੇਖ ਲਓ ਡੌਨ ਸਾਹਿਬ। ਡੌਨ ਕਿੱਦਾਂ?
ਗਦਾ
ਨਨੂ ਆ ਦੇ ਕੀ ਕੀਤਾ ਗਾਣੇ?
ਗਦਾ ਦੀ ਵਹੀ ਜਗ੍ਹਾ ਥਾ।
ਕੀ ਆ? ਮਨਾਵਤ ਜੀ। ਜੀ ਨਨੂ ਨੂੰ ਅਸੀਂ ਲੱਗੇ ਝੂਟੇ ਦੇਣ ਪੀਂਘ ਤੇ। ਪੀਂਘ ਦੇ ਹੁਲਾਰੇ ਨਨੂ ਛੱਡ ਲੈਂਦਾ ਆ ਜੀ। ਨੰਨੂ ਤੂੰ ਪੀਂਘ ਤੇ ਝੂਟੇ ਨੇ ਨਾ ਹੈ?
ਹਾਂ,
ਓਏ ਤੂੰ ਡਿੱਗ ਜਾਣਾ। ਆ ਦੇ ਨੰਨੂ ਤੂੰ ਡਿੱਗ ਜਾਣਾ। ਬਸ ਕਰ, ਤੈਨੂੰ ਨਹੀਂ ਆਉਂਦੇ ਪੀਂਘ ਤੇ ਝੂਟੇ ਲੈਣੇ।
ਮਿੱਟੀ
ਤੇ ਝੂਟੇ ਬਸ। ਨੰਨੂ ਸਾਡਾ ਝੂਟੇ ਲੈਂਦਾ ਅੱਜ ਹੈ। ਮਨਵੀਰ ਆਹ ਦੇਖੋ ਨੰਨੂ ਇੱਧਰ ਨੂੰ ਏਦਾਂ ਹੋ।
ਬੋਲਿਆ
ਹਾਂ ਚੱਲ
ਮੂਤੇ ਮਾਤੇ ਬੂ ਮੇਰੇ ਮੇਰਾ ਬੂਗਾ।
ਝੂਟੇ ਮਾਟੇ। ਦੇਖਿਆ? ਚੱਲ ਕੋਈ ਨਾ, ਇਹ ਮਿੱਟੀ ਸੀ।
ਚੱਲ ਚੱਲ, ਹੁਣ ਦੀਦੀ ਨੂੰ ਲੈ ਲੈਂਦੇ, ਚੱਲ ਬਸ, ਚੱਲ ਲੈ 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 ਲੈ।
ਹੁਣ ਮੈਨੂੰ ਲੈ।
ਚੱਲ ਇੱਕ ਵਾਰੀ ਦੀਦੀ ਕਹਿੰਦੀ ਮੈਂ ਤੈਨੂੰ ਲੈ ਕੇ ਦਿਖਾਉਂਦੀ ਝੂਟੇ, ਫਿਰ ਏਦਾਂ ਲਿਓ, ਆ ਜਾ ਏਦਾਂ। ਦੀਦੀ ਕਹਿੰਦੀ ਏਦਾਂ ਝੂਟੇ ਲਿਓ। ਉੱਠ ਤਾਂ ਸਹੀ। ਉਹ ਦੇਖੀ ਦੀਦੀ, ਪਹਿਲਾਂ ਦੀਦੀ ਦੀ ਵਾਰੀ, ਫਿਰ ਤੇਰੀ ਵਾਰੀ। ਇੱਧਰ ਆ ਜਾ।
ਮੇਰੇ ਵਾਲੀ।
ਚੱਲ ਦੀਦੀ ਦੇਖਦੇ ਆ ਕਿੱਦਾਂ ਲੈਂਦੇ ਝੂਟੇ, ਠੀਕ ਆ? 1, 2,
3, 4,
3, 4,
5,
5।
5, 3।
ਤੂੰ ਕਿ ਬੱਚ, ਤੂੰ ਕਿ ਦੀਦੀ ਬੱਚ ਆ।
ਇਹ ਮੇਰੀ ਬਾਰੀ।
ਤੇਰੀ ਵਾਰੀ। ਅੱਛਾ, ਰੁਕ ਜਾ। ਜੀ ਆਪਾਂ ਰਾਈਸ ਜਿਹੜੇ ਆ ਉਹ ਆਪਾਂ ਧਰ ਦਿੱਤੇ ਆ ਤੇ ਜਿਹੜੀ ਆਪਣੀ ਦਾਲ ਆ ਉਹ ਮੈਂ ਪਾਣੀ ਪੂਣੀ ਦੇ ਨਾਲ ਧੋ ਧੂ ਕੇ ਉਹ ਵੀ ਰੱਖ ਲਈ ਆ। ਸੋ ਦੁੱਧ ਪੀਣਾ? ਲੈ ਕੇ ਆ ਬੋਟਲ। ਹਾਂਜੀ ਜੀ, ਮਨਵੀਰ ਨੇ ਪੀਣਾ ਸੀਗਾ ਦੁੱਧ, ਇਹਦੇ ਲਈ ਮੈਂ ਲੈਣ ਗਈ ਸੀ ਦੁੱਧ ਤੇ ਇਹਨੇ ਮੈਨੂੰ ਲੱਗਦਾ ਹੁਣ ਸੌਣ ਦੀ ਤਿਆਰੀ 'ਚ ਆ। ਹਾਂਜੀ, ਹਾਂ, ਕਾਰਟੂਨ ਵੀ ਦੇਖਣੇ ਆ, ਕਾਰਟੂਨ ਵੀ ਦੇਣੀ ਆ, ਰੁਕ ਜਾ, ਕਾਰਟੂਨ ਵੀ ਦੇਣੀ ਆ, ਠੀਕ ਆ। ਇਹ ਹੁਣ ਆਪਾਂ ਨੰਨੂ ਨੂੰ ਦੇਤਾ ਵੀ ਦੁੱਧ। ਨੰਨੂ ਨੇ ਬਰਸ਼ ਵਗੈਰਾ ਕਰ ਲਿਆ ਸਾਡੇ ਸੋਹਣੇ ਪੁੱਤ ਨੇ, ਹਨਾ ਨੰਨੂ? ਬਰਸ਼ ਕਰ ਲਿਆ? ਬਰਸ਼ ਕਰ ਲਿਆ? ਬਰਸ਼ ਕਰ ਲਿਆ ਨੰਨੂ ਨੇ। ਹੁਣ ਮੈਂ ਦਾਲ ਲੱਗੀ ਆ ਬਣਾਉਣ, ਦਾਲ ਕੱਟ ਲਵਾਂ। ਆ ਲੈ ਫੜ। ਇਸ ਆਪਣੇ ਰਾਈਸ ਜਿਹੜੇ ਉਹ ਬਣ ਚੁੱਕੇ ਆ। ਹੁਣ ਮੈਂ ਸਬਜ਼ੀ ਵਗੈਰਾ ਜਿਹੜੀ ਕੱਟ ਲਈ ਆ। ਅੱਜ ਅਸੀਂ ਬਣਾਵਾਂਗੇ ਘੀਆ। ਇਹਦੇ ਲਈ ਆਪਾਂ ਪਿਆਜ਼ ਕੱਟ ਲਿਆ, ਪਿਆਜ਼ ਕੱਟ ਕੇ ਨਾਲ ਥੋੜਾ ਜਿਹਾ ਲਸਣ ਆ, ਲਸਣ ਕੱਟ ਕੇ ਜਿਹੜੀ ਦਾਲ ਆ, ਚਲੋ ਜਿਹੜੀ ਦਾਲ ਆ ਉਹ ਆਪਾਂ ਰੱਖ ਦਿੱਤੀ ਆ ਬੋਇਲ ਕਰਨੀ। ਤੇ ਹੁਣ ਆਪਾਂ ਸਾਰਾ ਕੰਮ ਕਰਕੇ ਫ੍ਰੀ ਹੋ ਜਾਣਾ ਆ। ਤੇ ਮੰਮਾ ਇੱਧਰ ਖੜੇ ਬਾਹਰ। ਹਾਂਜੀ, ਕੀ ਕਰਦੇ?
ਕੁਛ ਨੀ।
ਅੱਛਾ, ਚਲੋ ਤੁਸੀਂ ਪਹੁੰਚੋ,
ਇੱਥੇ ਆ।
ਮੈਂ ਪਹੁੰਚੂ। ਆ ਸਾਡੀਆਂ ਬਾਬਾ ਜੀ ਦੀਆਂ ਇੱਟਾਂ ਜਿਹੜੀਆਂ ਉਹ ਰੱਖੀਆਂ ਹੋਈਆਂ ਆ।
ਆਹ ਚੱਕਣ ਲਈ
ਪਾਪਾ,
ਹਾਂਜੀ,
ਪਾਪਾ,
ਗੈਸ ਦਾ ਨਵਾਂ ਆ ਰਹਿ ਗਿਆ ਚੱਕਣ।
ਕੀ ਲੈਟਰ?
ਹਾਂ, ਇਹ ਨਵਾਂ।
ਅੱਛਾ, ਮੈਂ ਪਤਾ ਕੀ, ਮੈਂ ਇੱਕ
ਪਾਪਾ
ਇਹ ਚੋਂ ਲਿਫਾਫਾ ਕੱਢਿਆ ਇੱਥੋਂ।
ਗੱਲ ਸੋਚੀ ਸੀਗੀ ਆ, ਮੈਂ ਤੁਹਾਨੂੰ ਦੱਸਦੀ, ਅੰਦਰ ਆ ਜਾਓ।
ਚਲੋ।
ਚਲੋ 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 ਭਰਾਵਾ ਚਲੋ,
ਪਾਪਾ ਚਲੋ।
ਭਰਾਵਾ ਚਲੋ। ਜੀ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਆ ਤੇ ਹੁਣ ਸਿਰਫ ਰਹਿ ਗਈ ਆ ਰੋਟੀ। ਦਾਲ ਬਣ ਚੁੱਕੀ ਆ, ਸਿਰਫ ਦਾਲ ਨੂੰ ਲੱਗਣਾ ਤੜਕਾ। ਹਾਂਜੀ,
ਅਜੇ ਇੱਥੇ ਲੱਗ ਲੱਗੀ ਜਾਂਦੀ।
ਮੈਂ ਕਿਹਾ ਦੇਖ ਲਵਾਂ ਇੱਕ ਵਾਰੀ।
ਜੇ ਸੀੜੀ ਨੂੰ ਉਸ ਹਿਸਾਬ ਨਾਲ ਵੱਜੀ ਜਿੱਦਾਂ ਵੱਜਦੀ ਸੀ।
ਅੱਛਾ,
ਮੈਂ ਦੋ ਚਾਰ ਹੋਰ ਲਵਾ ਲਾ ਫਿਰ ਤੇਰੀ
ਤੇ ਥੋੜਾ ਜਿਹਾ ਆਪਾਂ ਤੜਕਾ ਜਿਹੜਾ ਆ ਉਹ ਆਪਾਂ ਤੜਕੇ ਲਈ ਸਮਾਨ ਤਾਂ ਕੱਢ ਲਿਆ ਆ ਤੇ ਚਿਰਾਗ ਆਪਾਂ ਕਰ ਦਿੱਤੇ ਆ। ਇੱਧਰ ਮੰਮੀ ਵੀ ਲੰਮੇ ਪਏ ਹੋਏ ਆ ਸਨਵੀਰ ਨੂੰ ਲੈ ਕੇ। ਆ ਦੇਖੋ ਸਨਵੀਰ ਸਾਡਾ ਸੁੱਤਾ ਪਿਆ,
ਠੀਕ ਨਹੀਂ ਵਿਚਾਰਾ।
ਆਹ ਲੰਮੇ ਦੇਖੋ ਕਿੱਦਾਂ ਪਿਆ ਹੋਇਆ, ਆਰਾਮ ਨਾਲ ਪੈ ਗਿਆ।
ਮੱਛਰ ਬੜਾ ਇਹਦੇ ਮੈਂ ਆ।
ਮੱਛਰ ਹਾਦੇ ਹਾਦੇ ਹਾਦੇ।
ਉਹ ਤੇ ਮੈਂ ਦੇਖਿਆ ਆ ਉਹ ਜਿਹੜਾ ਬਿਜਲੀ ਤੇ ਲਾਈਦਾ ਇੱਥੇ ਕਿਤੇ ਮੈਂ ਦੇਖੀ ਆ ਇੱਕ ਮੇਰੇ ਵਾਲੀ ਜਿਹੜੀ ਸੀ ਉੱਪਰ ਚ ਕੋਠੇ ਵਾਲੀ, ਉਹ ਮੈਂ ਚੱਕੀ ਉਹ ਆ ਲਿਆਂਦੀ ਆ ਇੱਥੇ ਸਮਾਨ।
ਕਿੱਥੇ ਕਿੱਥੇ ਆ?
ਆਦਾ ਦੇਖ ਜਿਹੜਾ ਸਮਾਨ ਵਿੱਚੋਂ ਆ ਜਿਹੜਾ ਪਿਆ।
ਦੇਖਦੀ ਆ। ਆਲ ਆਊਟ ਮਿਲ ਜਵੇ ਨਾ ਫੇਰ ਆ, ਫਿਰ ਉਹਦੇ ਨਾਲ ਮੱਛਰ ਨਹੀਂ ਆਣਾ।
ਹੈਂ?
ਨਾ ਆ ਇਹਦੇ ਚ ਨਹੀਂ ਆ।
ਹੈਂ? ਪਤਾ ਨੀ ਬਾਹਰਲੇ ਸਮਾਨ ਚ ਮੈਂ ਤਾਂ ਆਪ ਦੇਖੀ ਨਹੀਂ।
ਤੇ ਮਨਵੀਰ ਸਾਡਾ ਸੌਂ ਗਿਆ, ਦੇਖੋ ਮਨਵੀਰ ਸਾਡਾ ਆਰਾਮ ਨਾਲ ਸੌਂ ਗਿਆ ਕਿਉਂਕਿ ਇਹ ਜਿੱਦ ਬਹੁਤ ਜ਼ਿਆਦਾ ਹੀ ਕਰਦਾ ਪਿਆ ਸੀਗਾ ਤੇ ਇਹਨੂੰ ਸੁਲਾ ਦਿੱਤਾ ਆ।
ਦੇਖੀ ਮਾੜਾ ਜਿਹਾ।
ਹੁਣ ਬਾਹਰ ਆਪਾਂ ਲੜੀਆਂ ਚਲਾ ਲਈਏ। ਵਾਹਿਗੁਰੂ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਬਾਹਰ। ਚਲੋ ਜੀ, ਲੜੀਆਂ ਚਲਾਤੀਆਂ ਆਪਾਂ।
ਦੇਖੀ ਆ ਮੈਂ ਹਾਏ।
ਦੇਖਾਂ ਤਾਂ ਕਿਤੇ ਜੇ ਮਿਲਦਾ ਵਾ। ਇਹ ਥੱਲੇ ਚੱਕੇ ਭਾਂਡੇ ਇਹਨਾਂ ਦੇ ਨੀ ਮੈਨੂੰ ਲੱਗਦੇ।
ਪਤਾ ਨਹੀਂ ਮੈਂ ਸਮਾਨ ਜਿਹੜਾ ਪਾਇਆ ਨਾ, ਜਿਹੜਾ ਸਮਾਨ ਨਹੀਂ ਕੱਢਿਆ ਸੀ ਮੈਂ।
ਰਹਿਣ ਦੇ ਕਿੱਥੇ ਮਾਰੀ ਆ।
ਮੈਂ ਕਿਹਾ ਜਿਹੜਾ ਮੈਂ ਸਮਾਨ ਕੱਢਿਆ ਸੀ ਨਾ।
ਆਹ ਤਾਂ ਨਹੀਂ, ਆਹ
ਆਹ ਦੇ ਤੁਹਾਡੇ ਤੇ ਸਾਹਮਣੇ ਕਿੱਲੇ ਦਾ
ਆਹ
ਇਹ ਤਾਂ ਉਹਦਾ ਲਿਫਾਫਾ ਵਾ।
ਅੱਛਾ ਦਿਖੇਗੀ ਤਾਂ।
ਇਹ ਤਾਂ ਉਹਦਾ ਲਿਫਾਫਾ ਸਿਲਾਈ ਵਾਲਾ।
ਇਹ ਕੀ ਆ? ਦਾਲਾਂ ਲੱਗਦੀਆਂ ਹਨਾ।
ਦੇਖਾ ਕੋਈ ਨਹੀਂ।
ਪਹਿਲਾਂ ਚੱਪਲਾਂ ਵੀ ਵਿੱਚ ਸੁੱਟੀਆਂ।
ਤੇ ਇਹਨਾਂ ਦੀ ਸਮਾਨ ਦੀ ਸੈਟਿੰਗ ਕਰਨ ਵਾਲੀ ਆ ਹੁਣ, ਇਹੀ ਰਹਿ ਗਿਆ ਬਸ। ਇਹ ਚ ਭਾਂਡੇ ਹੀ ਆ ਮੰਮੀ, ਇਹ ਲੱਗ ਗਏ ਇੱਧਰ।
ਐਵੇਂ ਮੈਂ ਤਾਂ ਆਪ ਦੇਖੀ ਉਦੋਂ, ਮੈਂ ਕਿਹਾ ਐਵੇਂ ਮੱਛਰ ਤੜਫੀ ਜਾਣੀ ਅਸੀਂ। ਇਹ ਦੇ ਦੇਵੇ ਕਿਸੇ ਨੂੰ। ਉਹ ਇਹ ਵੀ ਦੇਖੀ ਸੀ ਐਂ ਕਰ
ਨਹੀਂ ਆ।
ਇਹ
ਸੋ ਗਾਇਸ, ਪਹਿਲਾਂ ਅਸੀਂ ਲੱਭ ਲਈਏ ਆਲ ਆਊਟ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਬਾਹਰ ਚਾਨਣ ਹੈਗਾ ਬਹੁਤ ਜ਼ਿਆਦਾ।
ਆ ਕਿੱਥੇ ਬਾਹਰੋਂ
ਲਿਆਂਦਾ ਦੇਖਿਆ ਪਨੀਰ?
ਹੂੰ।
ਲਿਆਂਦਾ ਪਨੀਰ, दूध, 3 ਪੈਕਟ दूध। ਹਾਂ,
ਹਾਂ, ਮਦੀ ਦਿੱਤਾ ਯਾਰ ਬਹੁਤ ਕਰਦਾ ਜੀ।
ਬਹੁਤ ਤੰਗ ਕਰਦਾ ਮੈਨੂੰ,
ਹੋਰ।
ਕੀ ਕਰਦਾ ਹੈ
ਅੰਦਰ ਨਾਲ ਨਾਲ ਜੁੜ ਗਈ।
ਬਹੁਤ ਤੰਗ ਕਰਦਾ।
ਗੁੱਗੂਏ?
ਪੀਜ਼ਾ ਲੈਂਦਾ ਹੁਣੇ ਸੁੱਤਾ ਹੀ ਆ।
ਨੰਨੂ,
ਜੇ ਉੱਠ ਗਿਆ ਤਾਂ ਰੋਣਾ ਬਹੁਤ ਆ।
ਇਹਦੇ ਨੌ ਦੇਖੋ ਮੁੰਡੇ ਦੇ ਜੀ।
ਇੱਥੇ ਆ ਜਾ।
ਜੀ।
ਯਾਰ ਮੈਂ ਚਲੀ ਕੀ ਕਰਨਾ। ਆ ਕੀ ਆ? ਆ ਕੀ
ਇਹ ਹੈਗਾ
ਦਿਲ ਕੀ ਆਰਡਰ ਕਰਨ ਲੱਗਾ? ਉਹ ਗਲਾਸੀਆਂ ਤੋੜ ਦੇ।
ਮੇਰੀ
ਹੈ?
ਕਹਿੰਦਾ ਮੈਂ ਪੀਜ਼ਾ।
ਤੋਤੀ ਤੋਤੀ ਮੇਰੀ ਤੋਤੀ ਮੇਰੀ ਤੋਤੀ
ਕਿਹੜੀ ਰੋਟੀ ਖਾਣੀ ਤੂੰ?
ਆ? ਓਏ ਆ ਖਾ ਲਾ ਰੋਟੀ ਆ ਕੇ ਇੱਧਰ ਪੁੱਤ। ਮੰਮੀ ਲਿਆਓ ਪਲੇਟ ਪਾਈਏ।
ਤੋਤੀ ਤੋਤੀ ਮੇਰੀ ਤੋਤੀ ਮੇਰੀ ਤੋਤੀ ਮੇਰੀ ਤੋਤੀ
ਉਹ ਕਰਦਾ ਆ ਮੇਰਾ ਪੁੱਤ
ਸੁੱਤਾ।
ਆਇਆ।
ਤੋਤੀ ਮੇਰੀ ਤੋਤੀ
ਮਨਵੀਰ ਦਾ ਬੋਲੀ ਦਾ ਤੂੰ ਡੀਸੀ ਲੱਗਾ ਤੇ
ਤੋਤੀ।
ਮੈਂ ਚੱਪਲ ਲਾਉਂਗਾ।
ਨਹੀਂ ਰੋਟੀ
ਇੱਧਰ ਆ।
ਭਾਈ ਰੋਟੀ ਗਰਮ ਗਰਮ ਲਿਆਉਣੀ, ਸਿਰਕੇ ਵਾਲਾ ਪਿਆ ਜਾ।
ਹੂੰ, ਆਹ ਲੈ ਆਰਡਰ ਮਾਰਦਾ।
ਨਹੀਂ, ਗਰਮ ਗਰਮ ਲਿਆਉਣੀ, ਠੰਡੀ ਰੋਟੀ ਮੁੜ ਕੇ ਨਾ ਖਾਧਾ ਜਾਏ।
ਹਾਂ ਤਾਂ ਪਈਆਂ।
ਓਹੋ, ਪਈਆਂ ਕਰਕੇ ਗਏ ਬਾਅਦ ਚੋਂ ਅੱਜ ਲੈ ਕੇ ਨਾ ਆਉਣਾ।
ਬਾਬਾ ਬੜੀਆਂ ਯਾਰ, ਬਾਬਾ ਯਾਰ ਕਿੰਨੀਆਂ
ਹਾਂ, ਬਾਅਦ ਇੰਨੀ ਯਾਰ ਰੋਟੀ ਬਹੁਤ ਲਿਆਇਆ ਤੂੰ ਤਾਂ ਇਹਦਾ।
ਯਾਰ ਇੰਨੀਆਂ ਕਿੱਥੋਂ ਖਾਣੀਆਂ ਸੀ ਇਹਨੂੰ ਕਹੇ।
ਅੱਜ ਪੰਜ ਪੰਜ ਖਾ ਲਾਂਗੇ ਬਸ।
ਇਹ ਅੱਧਾ ਜਿੱਦਾਂ ਕਦੇ ਫਾਹਾ ਨਹੀਂ ਵੜ ਦਿੰਦਾ ਬੰਦਾ। ਲੈ ਵੀ ਦੱਬਾ ਦੱਬ ਦੇ ਛੱਡ ਦੇ ਇਹਨੂੰ।
ਚੱਲ ਪਾ ਦੇ।
ਤੁਸੀਂ ਪਾ ਲਓ ਆਪਣਾ, ਸਾਡਾ ਇੱਕ ਆ ਚੱਕ ਲੈ ਸਾਰੀ ਕੋਲੀ ਜੀ। ਹੁਣ ਤੂੰ ਇਹਨਾਂ ਨੂੰ ਕੀ ਪਾਉਣਾ ਦੋ ਜਣਿਆਂ ਨੂੰ?
ਮਾਤਾ ਨੂੰ ਪਾ ਦੇਵਾਂ, ਰੋਟੀ ਵੀ ਕਰਨਗੇ।
ਆ ਮੰਮੀ ਨੂੰ ਪਾ ਦਿੰਦੀ।
ਅੱਛਾ, ਫੇਰ ਆ ਮਾਤਾ ਦਾ ਵੀ ਘੱਟ ਹੀ ਜਾਣਾ ਨਾ ਕੰਮ। ਆ ਵੀ ਪਨੀਰ ਹੀ ਆ।
ਹੂੰ।
ਦਿਨੀ ਦਿਨ ਪਹਿਲਾਂ ਰੋਟੀ ਖਾ।
ਹਾਂ, ਨਹੀਂ ਤਾਂ ਤੇਰਾ।
ਤੂੰ ਨਹੀਂ ਖਾਣੀ ਰੋਟੀ?
ਸਾਈਡ ਹੋਈ।
ਪੁੱਤ, ਜਲੂਸ ਵੀ ਕੱਢੂ ਜੂਸ ਨਾ। ਆ ਜਾ ਵਾਪਸੀ, ਆ ਜਾ, ਆ ਜਾ ਵਾਪਸੀ। ਦਿਮਾਗ ਪਹਿਲਾਂ ਖਰਾਬ ਆ ਕਿਤੇ ਹੁਣ ਤੂੰ।
ਪੂਹੇ ਨਾ ਆਹ ਪਾ ਲਗਾ।
ਸਟਾਰ ਬਣਦਾ ਨਵੇਂ ਕੱਪੜੇ ਪਾ ਕੇ। ਬਾਹਰ ਚਲ ਗਿਆ। ਆ ਜਾ, ਰੋਟੀ ਖਾ ਲਾ।
ਆ ਚੱਕ ਪ੍ਰੀਤੀ।
ਆ ਤੇਰਾ ਪਿਆਜ਼ ਸਾਰਾ ਖਾ ਜੂਗਾ ਪਿਆਜ਼?
ਉਹ ਤੇਲੇ ਪਾਤੀ ਆ।
ਖਾ ਲੂੰ ਮੈਨੂੰ ਪਿਆਜ਼ ਨੂੰ।
ਇਹ ਨਹੀਂ ਇੱਕ ਚ ਖਾ ਲੈਣੀ।
ਸਾਰਾ ਹੀ ਪਿਆਜ਼ ਆਹਾ ਉਹ।
ਸਾਹਿਬ ਨਹੀਂ ਲੱਗੇ ਬੈਠਣ, ਪਰੇ ਹੋ ਵੀ।
ਮੈਂ ਕਹਿੰਦਾ ਅਸੀਂ ਬਾਹਰ ਨਾ ਚੱਲ ਜੀਏ, ਤੂੰ ਰੋਟੀ।
ਚੱਲ ਤੂੰ ਇੱਕ ਖਾ।